ਲੋ ਵੀ ਸਿੱਧੂ ਪਰਿਵਾਰ ਪੋਲੀਟੀਸ਼ੀਅਨ ਹੈ ਹੀ ਨਹੀਂ। ਅਸੀਂ ਇੱਕ ਪੰਜਾਬੀ ਹਾਂ, ਪੰਜਾਬ ਦੇ ਬੱਚਿਆਂ ਨੂੰ ਅਸੀਂ ਆਪਣੇ ਬੱਚੇ ਸਮਝਦੇ ਹਾਂ। ਜੇ ਇਹ ਇੱਥੇ ਬੈਠੇ ਆ ਤਾਂ ਮੈਨੂੰ ਨੀਂਦ ਨਹੀਂ ਆ ਰਹੀ ਹੈ ਨਾ, ਮੈਨੂੰ ਆਪ ਤਕਲੀਫ ਹੋ ਰਹੀ ਹੈ, ਇਸ ਕਰਕੇ ਮੈਂ ਉੱਠ ਕੇ ਆਈ ਹਾਂ। ਜਿੱਥੇ ਤੱਕ ਮੈਨੂੰ ਹੋ ਸਕਿਆ, ਬਣ ਪਾਇਆ, ਮੈਂ ਉੱਥੇ ਤੱਕ ਆਪਣੇ ਪੂਰੇ ਟੀਚਮ ਲੜਾਏ ਵੀ ਮੈਂ ਮਿਲਣਾ ਹੈ ਭਾਈ, ਮੈਂ ਮਿਲਣਾ ਹੈ, ਮੈਂ ਦੱਸਣਾ ਹੈ ਵੀ ਇਹਦਾ ਬੇਸ ਤੇ ਕੀ ਇਫੈਕਟ ਆ ਰਿਹਾ ਹੈ। ਪਤਾ ਨਹੀਂ ਤੁਹਾਨੂੰ ਲੋਕ ਕੀ ਕਹਿ ਰਹੇ ਹੈ, ਕੀ ਨਹੀਂ ਦੱਸ ਰਹੇ ਉੱਤੇ, ਤੁਸੀਂ ਸਾਡੀ ਯੂਨੀਵਰਸਿਟੀ ਨਹੀਂ ਲੈ ਸਕਦੇ, ਠੀਕ ਹੈ ਨਾ? ਉਹ ਮੈਂ ਆਪਣੀ WhatsApp ਦਾ ਸਟੇਟਸ ਪਾਇਆ ਹੋਇਆ ਹੈ। ਜਦੋਂ ਤੱਕ state government no objection certificate ਨਹੀਂ ਦਿੰਦੀ, ਉਦੋਂ ਤੱਕ ਸੈਂਟਰ ਤੁਹਾਡਾ ਕੁਝ ਨਹੀਂ ਲੈ ਕੇ ਜਾ ਸਕਦਾ। ਕੇਰਲਾ ਦੀ ਸਟੇਟ ਹੈ, ਮਮਤਾ ਬੈਨਰਜੀ ਹੈ, ਵੈਸਟ ਬੰਗਾਲ, ਪੱਤਾ ਹਿੱਲਣ ਦਿੰਦੀ ਹੈ? ਯੂਨੀਵਰਸਿਟੀਆਂ ਤੇ ਕੀ ਪੱਤੇ ਵੀ ਹਿੱਲਣ ਦਿੰਦੀ ਹੈ? ਤੁਸੀਂ ਉੱਥੇ ਜਾ ਕੇ ਕੰਪਰੋਮਾਈਜ਼ ਹੋ ਕੇ ਐਨਓਸੀਜ਼ ਦਿੰਦੇ ਹੋ। ਮੇਰਾ WhatsApp status check ਕਰ ਲਓ। ਤੁਸੀਂ ਐਨਓਸੀ ਦਿੱਤੀ ਹੈ, ਤੁਸੀਂ ਕਿਹਾ ਲੈ ਜਾਓ, ਸਟੇਟ ਗਵਰਨਮੈਂਟ ਕਹਿੰਦੀ ਹੈ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿੰਨੇ ਸੀਐਮਸ ਆਏ ਇੰਨੇ ਸਾਲਾਂ ਦੇ, ਕਿਸੇ ਨੇ ਉਹਨੂੰ ਰਿਵੋਕ ਨਹੀਂ ਕੀਤਾ। ਜਦੋਂ ਸਟੇਟ ਗਵਰਨਮੈਂਟ ਐਨਓਸੀ ਦਵੇ ਹੀ ਨਾ, ਸੈਂਟਰ ਲੈ ਹੀ ਨਹੀਂ ਸਕਦਾ। ਪਰ ਸੈਂਟਰ ਨੂੰ ਅਸਲੀ ਸੈਂਟੀਮੈਂਟਸ ਦੱਸਣੇ ਤਾਂ ਪੈਣਗੇ। ਅਸੀਂ ਉਹਨਾਂ ਨੂੰ ਹਾਏ ਹਾਏ ਕਰਕੇ, ਕਦੇ ਮਾਂ ਕੋਲ ਵੀ ਬੱਚਾ ਆਂਦਾ ਹੈ ਕੋਈ ਚੀਜ਼ ਮੰਗਣ, ਗਾਲਾਂ ਕੱਢ ਕੇ ਮੰਗਦਾ ਤਾਂ ਕੋਈ ਨਹੀਂ ਦਿੰਦਾ। ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਵੀ ਜ਼ਰੂਰੀ ਹੈ ਭਾਈ, ਸਮਝਾਉਂਦੇ ਹੋ ਵੀ ਆਹ ਚੀਜ਼ ਮੇਰੇ ਲਈ ਇੰਨੀ ਜ਼ਰੂਰੀ ਹੈ, ਤਾਂ ਸਾਰੇ ਸੁਣਦੇ ਆ। ਤਾਂ ਜਿੱਥੇ ਤੱਕ ਮੇਰੀ ਆਵਾਜ਼ ਗਈ, ਮੇਰਾ ਅਸਲੀ ਮਕਸਦ ਹੈ ਪਹੁੰਚਣਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ, ਜਿਹੜਾ ਮੈਂ ਪਹੁੰਚ ਜਾਣਾ। ਪਹਿਲਾਂ ਵੀ ਮੈਂ ਚਾਰ ਵਾਰ ਇੰਜ ਹੀ ਪਹੁੰਚੀ ਹਾਂ। ਵਾਹਿਗੁਰੂ ਰਸਤਾ ਬਣਾਉਂਦਾ ਹੈ, ਮੈਂ ਪਹੁੰਚ ਜਾਣਾ। ਮੈਂ ਬੱਚਿਆਂ ਦੇ ਸੈਂਟੀਮੈਂਟਸ ਰੱਖਣੇ ਆ। ਮੈਨੂੰ ਨਹੀਂ ਲੱਗਦਾ, ਜਿਵੇਂ ਹੁਣ ਤੱਕ ਮੇਰੀ ਗੱਲ ਹੋਈ ਹੈ, ਵੀ ਮੈਨੂੰ ਨਾ ਮਿਲੇਗੀ, ਸਿੱਧੀ ਜਿਹੀ ਗੱਲ ਹੈ। ਤੇ ਨਾ ਮੈਨੂੰ ਨਾ ਸੁਣਨ ਦਾ ਸ਼ੌਕ ਹੈ, ਕਿਉਂਕਿ ਜਦੋਂ ਮੈਂ ਸੱਚ ਤੇ ਖੜੀ ਹਾਂ ਤਾਂ ਡਟ ਕੇ ਖੜੀ ਹਾਂ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਮਾਹੌਲ ਖਰਾਬ ਕਰਨਾ ਹੈ ਤਾਂ ਫਿਰ ਕੁਝ ਵੀ ਕਰ ਸਕਦੇ ਹੋ। ਦੇਖੋ, ਕਿਉਂਕਿ ਅੱਗੇ ਤਾਂ ਫਿਰ ਮਾਹੌਲ, ਪੰਜਾਬੀਆਂ ਨਾਲ ਪੰਗਾ ਲੈਣਾ ਮਤਲਬ ਮਾਹੌਲ ਖਰਾਬ ਕਰਨਾ, ਅਸੀਂ ਉਹਦੇ ਵੱਲ ਨਹੀਂ ਤੁਰਨਾ ਚਾਹੁੰਦੇ।
2008 ਚ ਅਕਾਲੀ ਦਲ ਦੀ ਸਰਕਾਰ ਨੇ ਲੈਟਰ ਲਿਖੀ ਸੀ, ਲੈਟਰ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਕਾਂਗਰਸ ਦੀ ਵੀ ਸਰਕਾਰ ਰਹੀ।
ਮੈਂ ਉਹੀ ਤਾਂ ਕਹਿ ਰਹੀ ਹਾਂ, ਤੁਸੀਂ ਕਿਹਨੂੰ ਕਹੋਗੇ? ਸਾਰੀਆਂ ਸਰਕਾਰਾਂ ਆ ਗਈਆਂ ਵਿੱਚ, ਬਾਕੀ ਸਰਕਾਰ ਰਿਵੋਕ ਕਰ ਸਕਦੇ ਸੀ। ਅੱਜ ਤੱਕ ਪੰਜਾਬ ਲਈ ਕੀਤਾ ਕਿਹਨੇ ਕੀ ਹੈ, ਸਿਵਾਏ ਲੈਂਡ ਵੇਚਣ ਤੋਂ, ਲਿਕਰ ਮਾਫੀਆ ਚਲਾਉਣ ਤੋਂ, ਮਾਈਨਿੰਗ ਮਾਫੀਆ ਚਲਾਉਣ ਤੋਂ? ਕਿਉਂ ਬੱਚੇ ਭੱਜੇ ਸਾਰੇ ਬਾਹਰ? ਪੜ੍ਹਾਈ ਹੈ, 157 ਯੂਨੀਵਰਸਿਟੀਜ਼ ਖੋਲ੍ਹਤੀਆਂ, ਨੌਕਰੀ ਮਿਲੀ ਕਿਸੇ ਨੂੰ? ਧੱਕੇ ਖਾ ਰਹੇ ਆ, ਬਜ਼ੁਰਗ ਰਹਿ ਗਏ ਇੱਥੇ। ਮੇਨ ਪੋਜੀਸ਼ਨਸ ਤੇ ਲਾਓ, ਜਿਹੜਾ ਕਰਪਟ ਹੈ ਉਹਨੂੰ ਖੁੱਡੇ ਲਾਈਨ ਲਾਓ, ਸਾਰਾ ਮਾਹੌਲ ਠੀਕ ਹੋ ਜਾਊਗਾ। ਬਾਕੀ ਉਮੀਦ ਕਰਦੇ ਹਾਂ, ਪੜ੍ਹਾਈ ਦਾ ਸਿਲਸਿਲਾ ਹੈ, ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਫੜਨਾ ਮੈਂ ਕਿਤੋਂ ਵੀ ਫੜ ਲੂੰ, ਦੀਵਾਰ ਵੀ ਟੱਪ ਲੂੰ, ਗੋਲੀ ਵੀ ਮਾਰ ਲਓ, ਤਾਂ ਕੁਝ ਤਾਂ ਕਰੋ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।